ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਲਓ ਜੀ, ਅੱਜ ਬਣਾਈ ਹੈ ਜੀ ਆਪਾਂ ਨੇ ਮਟਰ ਪਨੀਰ ਦੀ ਸਬਜ਼ੀ ਹਲਵਾਈ ਸਟਾਈਲ। ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ, ਉਹ ਕਹਿੰਦੇ ਤੁਸੀਂ ਸਾਨੂੰ ਹਲਵਾਈ ਸਟਾਈਲ matar paneer ਆ ਜਿਹੜਾ ਉਹ ਬਣਾ ਕੇ ਦਿਖਾਇਓ। ਤੇ ਅੱਜ ਫਿਰ ਆਪਾਂ ਨੇ ਹਲਵਾਈ ਸਟਾਈਲ matar paneer ਗ੍ਰੇਵੀ ਵਾਲਾ ਬਣਾਇਆ ਜੀ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਜਿਹੜਾ ਜਿਹੜਾ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਤੇ ਰੈਸਪੀ ਤੁਸੀਂ ਸਿੱਖਣੀ ਆ ਜੀ ਤੇ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ matar paneer ਆਪਾਂ ਬਣਾ ਕੇ ਦਿਖਾਉਂਗੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking ਵੀਡੀਓ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਜੀ। ਤੇ ਆਜੋ ਫਿਰ ਰੈਸਪੀ ਕਰਦੇ ਆ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ matar paneer। Matar paneer ਦੀ ਗ੍ਰੇਵੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਜੀ ਪਿਆਜ਼, ਲਾਲ ਟਮਾਟਰ, ਹਰੀ ਮਿਰਚ, ਅਦਰਕ ਤੇ ਥੋੜ੍ਹੇ ਜਿਹੇ ਖੜੇ ਮਸਾਲੇ। 4 ਤੋਂ 5 ਆਪਾਂ ਨੇ ਪਿਆਜ਼ ਕੱਟਣੇ ਆ ਜੀ ਇਸ ਤਰੀਕੇ ਨਾਲ, ਤੇ 4 ਤੋਂ 5 ਆਪਾਂ ਨੇ ਟਮਾਟਰ ਲੈ ਲੈਣੇ ਆ, ਠੀਕ ਹੈ ਜੀ। ਤੇ ਗ੍ਰੀਨ ਚਿੱਲੀ ਹੋ ਗਈ, ਅਦਰਕ ਹੋ ਗਿਆ। ਤੇ ਅੱਜ ਆਪਾਂ ਜਿਹੜਾ matar paneer ਬਣਾ ਰਹੇ ਹਾਂ ਜੀ, ਇਹ ਬਣਾ ਰਹੇ ਹਾਂ ਜੀ ਤਕਰੀਬਨ 5 ਤੋਂ 6 ਬੰਦਿਆਂ ਵਾਸਤੇ। ਅੱਧਾ ਕਿਲੋ ਦੇ ਪਨੀਰ ਦੀ ਵਰਤੋਂ ਕਰੂੰਗੇ ਆਪਾਂ ਤੇ 300 ਗ੍ਰਾਮ ਪਾਉਂਗੇ ਆਪਾਂ ਇਹਦੇ ਵਿੱਚ ਹਰੇ ਮਟਰ, ਠੀਕ ਹੈ ਜੀ। ਇਹ ਫਰਿੱਜ ਵਾਲੇ ਮਟਰ ਹੈ ਤੇ ਇਹ ਆਪਾਂ ਨੇ ਬੋਇਲ ਕਰਨ ਵਾਸਤੇ ਰੱਖਤੇ ਆ। ਤੇ ਲਓ ਜੀ, ਗ੍ਰੇਵੀ ਬਣਾਉਣ ਵਾਸਤੇ ਹੁਣ ਸਭ ਤੋਂ ਪਹਿਲਾਂ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ, ਤੇ ਇਹਨੂੰ ਚੰਗੀ ਤਰ੍ਹਾਂ ਕਰੂੰਗੇ ਗਰਮ। ਤੇ ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰ ਲਵਾਂਗੇ, ਠੀਕ ਹੈ ਜੀ, ਖੜੇ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨੂਗੇ ਤੇ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੂੰਗੇ ਪਿਆਜ਼। 4 ਤੋਂ 5 ਪਿਆਜ਼ ਆਪਾਂ ਨੇ ਇਦਾਂ ਦੇ ਮੋਟੇ-ਮੋਟੇ ਕੱਟ ਲੈਣੇ ਆ।
ਤੇ ਨਾਲੇ ਇਹਦੇ ਵਿੱਚ ਐਡ ਕਰ ਦਾਂਗੇ ਜੀ ਹਰੀਆਂ ਮਿਰਚਾਂ ਤੇ ਅਦਰਕ।
ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨੂਗੇ ਤੇ 2 ਕੁ ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੂੰਗੇ ਕੱਟੇ ਹੋਏ ਟਮਾਟਰ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ 1 ਚਮਚ ਦੇਗੀ ਮਿਰਚ ਜਾਂ ਕਸ਼ਮੀਰੀ ਲਾਲ ਮਿਰਚ ਪਾ ਲਿਓ, ਤੇ ਅੱਧਾ ਚਮਚ ਟਰਮਰਿਕ ਪਾਊਡਰ ਯਾਨੀ ਕਿ ਹਲਦੀ, ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਨਮਕ, ਠੀਕ ਹੈ ਜੀ। ਨਮਕ 1 ਚਮਚ ਪਾਉਣਾ ਹੈ, ਬਾਕੀ ਨਮਕ ਆ ਜਿਹੜਾ ਆਪਾਂ ਬਾਅਦ ਚ ਪਾਉਂਗੇ। ਤੇ ਨਾਲੇ ਇਹ 'ਚ ਐਡ ਕਰ ਦਿੰਦੇ ਆ ਜੀ ਆਪਾਂ ਪਾਣੀ। ਹੁਣ ਤਕਰੀਬਨ 100 ਗ੍ਰਾਮ ਪਾਣੀ ਆਪਾਂ ਨੇ ਇਹਦੇ ਵਿੱਚ ਐਡ ਕਰਤਿਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਢੱਕ ਕੇ ਉਬਾਲ ਲੂੰਗੇ, ਜਦੋਂ ਤੱਕ ਕਿ ਸਾਰਾ ਮਟੀਰੀਅਲ ਚੰਗੀ ਤਰ੍ਹਾਂ ਉਬਲ ਨਹੀਂ ਜਾਂਦਾ। ਤੇ ਲਓ ਜੀ, ਟਮਾਟਰ ਪਿਆਜ਼ ਆਪਣੇ ਗਲ ਚੁੱਕੇ ਆ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨਾਂ ਦਾ ਪੇਸਟ ਬਣਾ ਲੂੰਗੇ, ਯਾਨੀ ਇਹਨਾਂ ਨੂੰ ਮਿਕਸੀ ਕਰ ਲੂੰਗੇ। ਤੇ ਖੜੇ ਮਸਾਲੇ ਆ ਜਿਹੜੇ ਆਪਾਂ ਨੇ ਇਹਦੇ ਵਿੱਚੋਂ ਕੱਢ ਦੇਣੇ ਆ ਜੀ ਬਾਹਰ, ਠੀਕ ਹੈ ਜੀ, ਕਿਉਂਕਿ ਖੜੇ ਮਸਾਲੇ, ਠੀਕ ਹੈ ਜੀ, ਆਪਾਂ ਨੇ ਪੀਸਣੇ ਨਹੀਂ, ਇਹ ਆਪਾਂ ਨੇ ਬਾਹਰ ਕੱਢ ਦੇਣੇ ਆ।
ਤੇ ਇੱਕ ਗੱਲ ਦਾ ਖਿਆਲ ਤੁਸੀਂ ਹੋਰ ਰੱਖਣਾ, ਜਦੋਂ ਵੀ ਇਹ ਟਮਾਟਰ ਪਿਆਜ਼ ਦਾ ਆਪਾਂ ਨੇ ਪੇਸਟ ਬਣਾਉਣਾ, ਇਹਨਾਂ ਨੂੰ ਤੁਸੀਂ ਠੰਡਾ ਕਰਕੇ ਪੀਸਿਓ, ਠੀਕ ਹੈ ਜੀ। ਕਿਉਂਕਿ ਕਈ ਵਾਰ ਕਿਆ ਹੁੰਦਾ ਨਾ, ਮਿਕਸੀ ਦੇ ਜੱਗ ਦੇ ਵਿੱਚ ਗੈਸ ਬਣ ਜਾਂਦੀ ਆ ਤੇ ਉੱਪਰੋਂ ਢੱਕਣ ਖੁੱਲ੍ਹ ਜਾਂਦਾ ਏ। ਤੇ ਇਸ ਕਰਕੇ ਜਦੋਂ ਵੀ ਇਹਦਾ ਪੇਸਟ ਬਣਾਉਣਾ, ਇਹਨਾਂ ਨੂੰ ਠੰਡੇ ਕਰਕੇ ਪੇਸਟ ਬਣਾਉਣਾ ਇਹਨਾਂ ਦਾ। ਤੇ ਲਓ ਜੀ, ਟਮਾਟਰ ਪਿਆਜ਼ਾਂ ਦਾ ਆਪਾਂ ਨੇ ਪੇਸਟ ਬਣਾ ਲਿਆ ਜੀ, ਠੀਕ ਹੈ ਜੀ। ਐਨ ਬਿਲਕੁਲ ਪੇਸਟ ਜਿਹੜਾ ਆਪਾਂ ਨੇ ਐਨ ਫਾਈਨ ਪੇਸਟ ਬਣਾਉਣਾ। ਤੇ ਇਹਦੀ ਹੁਣ ਆਪਾਂ ਕਰੂੰਗੇ ਗ੍ਰੇਵੀ ਤਿਆਰ। ਤੇ ਲਓ ਜੀ, ਇੱਥੇ ਆਪਾਂ ਇੱਕ ਲਵਾਂਗੇ ਕੜਾਹੀ ਤੇ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇ ਅੱਜ ਤੁਹਾਨੂੰ ਪੂਰਾ ਹਲਵਾਈ ਸਟਾਈਲ ਜਿਹੜਾ ਆਪਾਂ ਵਿਆਹਾਂ ਦੇ ਵਿੱਚ ਮਟਰ ਪਨੀਰ ਬਣਾਉਂਦੇ ਆ, ਠੀਕ ਹੈ ਜੀ, ਉਹ ਬਣਾ ਕੇ ਦਿਖਾਉਂਗੇ। ਤੇ ਲਓ ਜੀ, ਤੇਲ ਜਦੋਂ ਗਰਮ ਹੋ ਗਿਆ ਨਾ, ਫਿਰ ਆਪਾਂ ਇਹਦੇ ਵਿੱਚ ਐਡ ਕਰੂੰਗੇ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਭੁੰਨੂਗੇ ਤੇ ਸੇਕ ਇਹ ਟਾਈਮ ਤੇ ਘੱਟ ਕਰ ਲਿਓ। ਤੇ ਜਦੋਂ ਜੀਰਾ ਭੁੰਨਿਆ ਗਿਆ, ਫਿਰ ਆਪਾਂ ਇਹਦੇ ਵਿੱਚ ਐਡ ਕਰੂੰਗੇ ਥੋੜ੍ਹਾ ਜਿਹਾ ਅਦਰਕ ਲਸਣ ਦੀ ਪੇਸਟ, ਠੀਕ ਹੈ ਜੀ, ਮਿਕਸੀ ਕੀਤੀ ਹੋਈ ਇੱਕ ਚਮਚ। ਤੇ ਅਦਰਕ ਲਸਣ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨੂਗੇ। ਤੇ ਅਦਰਕ ਲਸਣ ਜਦੋਂ ਭੁੰਨੀ ਗਈ, ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਦੇਗੀ ਮਿਰਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਧਾ ਚਮਚ ਪਾਵਾਂਗੇ ਹਲਦੀ ਦਾ ਤੇ ਇਹਨੂੰ ਵੀ ਆਪਾਂ ਹਲਕਾ ਜਿਹਾ ਭੁੰਨੂਗੇ। ਤੇ ਜਦੋਂ ਦੇਗੀ ਮਿਰਚ ਤੇ ਹਲਦੀ ਭੁੰਨੀ ਗਈ, ਫਿਰ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜਿਹੜਾ ਆਪਾਂ ਨੇ ਪੇਸਟ ਬਣਾ ਕੇ ਰੱਖਿਆ ਤਾ ਪਿਆਜ਼ਾਂ ਤੇ ਟਮਾਟਰਾਂ ਦਾ। ਤੇ ਲਓ ਜੀ, ਹੁਣ ਆਪਾਂ ਇਹ ਗ੍ਰੇਵੀ ਨੂੰ ਚੰਗੀ ਤਰ੍ਹਾਂ ਭੁੰਨਾਂਗੇ 6 ਤੋਂ 7 ਮਿੰਟ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਤੇ ਲਓ ਜੀ, ਜਦੋਂ ਤੱਕ ਆਪਣੀ ਗ੍ਰੇਵੀ ਪੱਕਦੀ ਆ, ਆਪਾਂ ਪਨੀਰ ਕੱਟ ਲੈਂਦੇ ਆ ਜੀ, ਠੀਕ ਹੈ ਜੀ। ਪਨੀਰ ਕੱਟਾਂਗੇ ਹਲਵਾਈ ਸਟਾਈਲ। ਸੋ ਇਸ ਤਰੀਕੇ ਨਾਲ ਪਨੀਰ ਕੱਟਣਾ ਆਪਾਂ ਨੇ। ਪਨੀਰ ਦੇ ਪੀਸ, ਠੀਕ ਹੈ ਜੀ, ਜ਼ਿਆਦਾ ਬੜੇ ਵੀ ਨਹੀਂ ਕੱਟਣੇ ਤੇ ਜ਼ਿਆਦਾ ਬਰੀਕ ਵੀ ਨਹੀਂ। ਇਸ ਤਰੀਕੇ ਦਾ ਜਿਹੜਾ ਪਨੀਰ ਆਪਾਂ ਨੇ ਕੱਟ ਕੇ ਤਿਆਰ ਕਰ ਲੈਣਾ ਹੈ, ਠੀਕ ਹੈ ਜੀ, matar paneer ਦੀ ਸਬਜ਼ੀ ਦੇ ਵਿੱਚ ਪਾਉਣ ਵਾਸਤੇ। ਤੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਮਟਰ ਪਨੀਰ। ਬਿਲਕੁਲ ਸਿੰਪਲ ਤਰੀਕਾ ਹੈ ਮਟਰ ਪਨੀਰ ਬਣਾਉਣ ਦਾ। ਤੇ ਲਓ ਜੀ, ਤੇ ਪਨੀਰ ਦਾ weight ਹੈਗਾ ਜੀ 500 ਗ੍ਰਾਮ, ਯਾਨੀ ਹਾਫ kg। ਤੇ ਲਓ ਜੀ, ਪਨੀਰ ਵੀ ਆਪਣਾ ਕੱਟਿਆ ਗਿਆ। ਤੇ ਨਾਲੇ ਆਪਾਂ ਤੁਹਾਨੂੰ ਇੱਕ ਰੈਸਪੀ ਵਿੱਚ ਹੋਰ ਦੱਸਦੇ ਹਾਂ, ਠੀਕ ਹੈ ਜੀ, ਵੀ ਆਪਾਂ ਦਹੀਂ ਕਿਵੇਂ ਬਣਾ ਸਕਦੇ ਹਾਂ, ਦਹੀਂ ਬੂੰਦੀ ਕਿਵੇਂ ਬਣਾ ਸਕਦੇ ਹਾਂ ਘਰੇ। ਤੇ ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ 500 ਗ੍ਰਾਮ ਆਪਣੇ ਕੋਲ ਦਹੀਂ ਆ, ਇਹਨੂੰ ਚੰਗੀ ਤਰ੍ਹਾਂ ਫੈਂਟਣਾ, ਠੀਕ ਹੈ ਜੀ। ਮੈਂ ਸੋਚਿਆ ਤੁਹਾਨੂੰ ਅੱਜ ਦਹੀਂ ਦੀ ਰੈਸਪੀ ਵੀ ਵਿੱਚੇ ਦੱਸ ਦਈਏ। ਇਹ ਬਿਲਕੁਲ ਸਿੰਪਲ ਤਰੀਕਾ ਹੈ ਯਾਨੀ ਬੂੰਦੀ ਬਣਾਉਣੇ ਦਾ, ਠੀਕ ਹੈ ਜੀ। ਚਾਹੇ ਬੂੰਦੀ ਕਹਿ ਲਓ, ਰਾਇਤਾ ਕਹਿ ਲਓ, ਜੋ ਮਰਜ਼ੀ ਕਹਿ ਲਓ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਫੈਂਟਣਾ ਜਦੋਂ ਤੱਕ ਐਨ ਮਲਾਈ ਨਹੀਂ ਬਣ ਜਾਂਦੀ ਦਹੀਂ ਦੀ।
ਤੇ ਲਓ ਜੀ, ਦਹੀਂ ਫੈਂਟੀ ਗਈ, ਠੀਕ ਹੈ ਜੀ। ਇਸ ਤਰੀਕੇ ਨਾਲ ਬਿਲਕੁਲ ਮਲਾਈ ਬਣਾ ਲੈਣੀ ਹੈ ਦਹੀਂ ਦੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰੂੰਗੇ ਚਿੱਟਾ ਨੂਣ, ਯਾਨੀ ਕਿ ਟਾਟਾ ਨਮਕ। ਤੇ ਨਾਲੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਐਡ ਕਰੂੰਗੇ ਕਾਲੀ ਮਿਰਚ, ਠੀਕ ਹੈ ਜੀ, ਯਾਨੀ ਕਿ ਬਲੈਕ ਪੇਪਰ, ਅੱਧਾ ਕੁ ਚਮਚ। ਤੇ ਉਸ ਤੋਂ ਬਾਅਦ ਐਡ ਕਰਾਂਗੇ ਕਾਲਾ ਨਮਕ ਅੱਧਾ ਚਮਚ, ਠੀਕ ਹੈ ਜੀ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਗ੍ਰੀਨ ਚਿੱਲੀ ਦਾ ਪੇਸਟ, ਠੀਕ ਹੈ ਜੀ। ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ, ਤੁਸੀਂ ਉਨੀ ਕੁ ਗ੍ਰੀਨ ਚਿੱਲੀ ਇਹਦੇ ਵਿੱਚ ਐਡ ਕਰ ਲਿਓ। ਤੇ ਲਓ ਜੀ, ਹੁਣ ਇਹਨੂੰ ਕਰਦੇ ਹਾਂ ਮਿਕਸ। ਤੇ ਨਾਲੇ ਇਹਦੇ ਵਿੱਚ ਪਾ ਦਾਂਗੇ ਆਪਾਂ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ ਖੀਰਾ ਥੋੜ੍ਹਾ ਜਿਹਾ, ਅੱਧਾ ਕੁ ਪੀਸ। ਤੇ ਥੋੜ੍ਹੇ ਜਿਹੇ ਆਪਾਂ ਇਹਦੇ 'ਚ ਬਰੀਕ ਪਿਆਜ਼ ਪਾ ਦੂੰਗੇ। ਤੇ ਆਹ ਬੂੰਦੀ ਆ ਜਿਹੜੀ ਮੈਂ ਭਿਓ ਕੇ ਰੱਖਤੀ ਸੀ ਪਾਣੀ 'ਚ, ਠੀਕ ਹੈ ਜੀ, ਤੇ ਆਪਾਂ ਨੇ ਨਿਚੋੜ ਕੇ ਇਹ ਵੀ ਇਹਦੇ ਵਿੱਚ ਐਡ ਕਰ ਦੇਣੀ ਹੈ ਜੀ। ਆਹ ਲਓ ਜੀ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਦਾ ਜੀ ਵਿਆਹਾਂ ਦੇ ਵਿੱਚ ਬੂੰਦੀ ਰਾਇਤਾ। ਤੇ ਇਹਨੂੰ ਗਾੜਾ ਪਤਲਾ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ। ਜੇ ਤੁਹਾਨੂੰ ਰਾਇਤਾ ਬੂੰਦੀ ਜ਼ਿਆਦਾ ਗਾੜਾ ਪਸੰਦ ਹੈ ਤਾਂ ਗਾੜਾ ਰੱਖ ਲਿਓ, ਤੇ ਨਹੀਂ ਇਹਦੇ ਵਿੱਚ ਜਾਂ ਤੁਸੀਂ ਥੋੜ੍ਹੀ ਬਹੁਤੀ ਲੱਸੀ ਐਡ ਕਰ ਲਿਓ ਤੇ ਜਾਂ ਠੰਡਾ ਪਾਣੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਹੁਣ ਆਪਾਂ, ਠੀਕ ਹੈ ਜੀ। ਤੇ ਰਾਇਤਾ ਹੈ ਜਿਹੜਾ ਆਪਣਾ ਥੋੜ੍ਹਾ ਜਿਹਾ ਗਾੜਾ ਏ, ਤੁਸੀਂ ਇਹਦੇ ਵਿੱਚ ਦੁੱਧ ਵੀ ਐਡ ਕਰ ਸਕਦੇ ਹੋ, ਲੱਸੀ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਪਰ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਊਂਗਾ, ਠੀਕ ਹੈ ਜੀ, ਠੰਡਾ ਪਾਣੀ। ਤੇ ਪਾਣੀ ਪਾਉਣਾ ਦੇਖ ਕੇ, ਜ਼ਿਆਦਾ ਪਤਲਾ ਵੀ ਨਾ ਕਰ ਲਿਓ, ਠੀਕ ਹੈ ਜੀ। ਜ਼ਿਆਦਾ ਪਤਲਾ ਰਾਇਤਾ ਜਿਹੜਾ ਉਹ ਵਧੀਆ ਨਹੀਂ ਲੱਗਦਾ ਹੈਗਾ। ਤੇ ਲਓ ਜੀ, ਇਸ ਤਰੀਕੇ ਨਾਲ ਜਿਹੜਾ ਰਾਇਤਾ ਆਪਾਂ ਬਣਾ ਕੇ ਤਿਆਰ ਕਰ ਦਿੰਦੇ ਹਾਂ ਜੀ ਵਿਆਹਾਂ ਦੇ ਵਿੱਚ, ਠੀਕ ਹੈ ਜੀ। ਤੇ ਬਿਲਕੁਲ ਸਿੰਪਲ ਤਰੀਕਾ ਏ। ਤੇ ਨਾਲੇ ਇਹਦੇ ਵਿੱਚ ਪਾ ਦਿੰਦੇ ਆ ਜੀ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਬੂੰਦੀ ਰਾਇਤਾ ਬਣ ਕੇ ਹੋ ਗਿਆ ਤਿਆਰ। ਤੇ ਲਓ ਜੀ, ਨਾਲੇ ਤੁਹਾਨੂੰ ਆਪਾਂ ਨੇ ਆਹ ਰੈਸਪੀ ਹੈ ਜਿਹੜੀ ਬੋਨਸ ਮਾ ਦੇਤੀ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਤੁਸੀਂ ਬੂੰਦੀ ਰਾਇਤਾ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਕਲਰ ਚੈੱਕ ਕਰੋ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਬੂੰਦੀ ਰਾਇਤਾ ਬਣਾ ਕੇ ਖਾਓਗੇ, ਮੈਂ ਕਹਿੰਦਾ ਉਂਗਲੀਆਂ ਚੱਟਦੇ ਰਹਿ ਜਾਓਗੇ, ਨਜ਼ਾਰਾ ਆ ਜਾਊਗਾ। ਤੇ ਲਓ ਜੀ, ਹੁਣ ਚੱਲਦੇ ਹਾਂ ਆਪਾਂ ਆਪਣੀ ਸਬਜ਼ੀ ਦੇ ਵੱਲ। ਤੇ ਲਓ ਜੀ, ਗ੍ਰੇਵੀ ਪੱਕਦੀ ਨੂੰ 7-8 ਮਿੰਟ ਹੋ ਗਏ ਆ ਜੀ। ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰ ਲੈਂਦੇ ਹਾਂ ਇਹਦੇ ਵਿੱਚ। ਮਸਾਲੇ ਪਾਉਣੇ ਬਿਲਕੁਲ ਘੱਟ। ਅੱਧਾ ਛੋਟਾ ਚਮਚ ਪਾਵਾਂਗੇ ਕਿਚਨ ਕਿੰਗ, ਠੀਕ ਹੈ ਜੀ। ਤੇ ਅੱਧਾ ਛੋਟਾ ਚਮਚ ਪਾਵਾਂਗੇ ਜੀਰਾ ਪਾਊਡਰ, ਤੇ ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਘਰ ਦਾ ਪੀਸਿਆ ਹੋਇਆ ਧਨੀਆ ਪਾਊਡਰ। ਮਸਾਲੇ ਤੁਸੀਂ ਘੱਟ ਪਾਉਣੇ ਆ ਜੀ, ਕਿਉਂਕਿ ਗਰਮੀ ਬਹੁਤ ਹੈ, ਜ਼ਿਆਦਾ ਮਸਾਲਿਆਂ ਵਾਲੀ ਸਬਜ਼ੀ ਹੈ ਜਿਹੜੀ ਉਹ ਖਰਾਬ ਕਰਦੀ ਆ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਿੰਦੇ ਹਾਂ ਜੀ, ਠੀਕ ਹੈ ਜੀ, ਸਵਾਦ ਅਨੁਸਾਰ। ਬਾਕੀ ਨਮਕ ਹੈ ਜਿਹੜਾ ਤੁਸੀਂ ਦੇਖ ਕੇ ਪਾ ਦਿਓ, ਜਿੰਨਾ ਕੁ ਤੁਹਾਨੂੰ ਟੇਸਟ ਪਸੰਦ ਹੈ, ਠੀਕ ਹੈ ਜੀ, ਨਮਕ ਦਾ, ਉਹ ਹਿਸਾਬ ਨਾਲ ਤੁਸੀਂ ਨਮਕ ਹੈ ਜਿਹੜਾ ਇਹਦੇ ਵਿੱਚ ਐਡ ਕਰ ਦਿਓ। ਤੇ ਲਓ ਜੀ, ਮਸਾਲੇ ਭੁੰਨਦੇ ਨੂੰ ਹੁਣ ਆਪਣੇ ਨੂੰ 2-3 ਮਿੰਟ ਹੋਰ ਹੋ ਗਏ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਜੀ ਕਾਜੂਆਂ ਦਾ ਪੇਸਟ। 10 ਤੋਂ 12 ਜਿਹੜੇ ਕਾਜੂ ਮੈਂ ਲਏ ਸੀਗੇ ਜੀ, ਠੀਕ ਹੈ ਜੀ, ਉਹਨਾਂ ਨੂੰ ਆਪਾਂ ਨੇ ਬਿਲਕੁਲ ਬਰੀਕ ਬਰੀਕ ਮਿਕਸੀ ਦੇ ਜੱਗ ਵਿੱਚ ਪੀਸ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ।
ਤੇ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ 2-3 ਮਿੰਟ ਆ ਜਿਹੜਾ ਹੋਰ ਪਕਾਉਂਗੇ ਜੀ। ਆਹ ਦੇਖੋ ਜੀ, ਗ੍ਰੇਵੀ ਦਾ ਕਲਰ ਦੇਖੋ ਤੁਸੀਂ, ਕਿੰਨਾ ਵਧੀਆ ਕਲਰ ਆ ਗਿਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਆ ਜੀ ਮਟਰ ਦਾਣਾ ਬੋਇਲ ਕੀਤਾ ਹੋਇਆ, ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਠੀਕ ਆ ਜੀ। ਤੇ ਲਓ ਜੀ, ਮਟਰ ਪਨੀਰ ਦੀ ਸਬਜ਼ੀ ਆ ਜਿਹੜੀ ਅਸੀਂ ਇਸ ਤਰੀਕੇ ਨਾਲ ਬਣਾਉਂਦੇ ਆ। ਤੇ ਇਸ ਟਾਈਮ ਤੇ ਜੇ ਤੁਸੀਂ ਗ੍ਰੇਵੀ ਥੋੜ੍ਹੀ ਜਿਹੀ ਪਤਲੀ ਕਰਨੀ ਆ, ਠੀਕ ਹੈ ਜੀ, ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਵੀ ਐਡ ਕਰ ਸਕਦੇ ਹੋ, ਤੇ ਜਾਂ ਫਿਰ ਤੁਸੀਂ ਇਹਦੇ ਵਿੱਚ ਦੁੱਧ ਪਾ ਸਕਦੇ ਹੋ। ਠੀਕ ਹੈ ਜੀ। ਤੇ ਪਾਣੀ ਹੈ ਜਿਹੜਾ ਤੁਸੀਂ ਇਹਦੇ ਵਿੱਚ ਕੋਸਾ ਐਡ ਕਰਨਾ, ਯਾਨੀ ਗਰਮ ਪਾਣੀ ਪਾਉਣਾ, ਠੀਕ ਹੈ ਜੀ, ਠੰਡਾ ਪਾਣੀ ਨਹੀਂ ਪਾਉਣਾ ਹੈਗਾ। ਤੇ ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ ਜਦੋਂ ਤੱਕ ਕਿ ਗ੍ਰੇਵੀ ਹੈ ਜਿਹੜੀ ਆਪਣੀ ਤੇਲ ਨਹੀਂ ਛੱਡ ਦਿੰਦੀ। ਤੇ ਲਓ ਜੀ, ਇਹਨੂੰ ਹੁਣ ਆਪਾਂ 7-8 ਮਿੰਟ ਆ ਜਿਹੜਾ ਹੋਰ ਪਕਾਉਂਗੇ। ਤੇ ਲਓ ਜੀ, ਮਟਰ ਵੀ ਆਪਣੇ ਪੱਕ ਚੁੱਕੇ ਆ ਜੀ ਗ੍ਰੇਵੀ ਦੇ ਵਿੱਚ। ਠੀਕ ਹੈ ਜੀ, ਤੁਸੀਂ ਗ੍ਰੇਵੀ ਦੇਖੋ ਕਿੰਨੀ ਵਧੀਆ ਨਜ਼ਾਰੇਦਾਰ ਗ੍ਰੇਵੀ ਬਣੀ ਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਪਨੀਰ। ਠੀਕ ਹੈ ਜੀ, 300 ਗ੍ਰਾਮ ਆਪਾਂ ਨੇ ਮਟਰ ਦਾਣਾ ਲਿਆ ਸੀਗਾ ਜੀ, ਤੇ 500 ਗ੍ਰਾਮ ਲਿੱਤਾ ਸੀਗਾ ਜੀ ਪਨੀਰ। ਤੇ ਲਓ ਜੀ, ਮਟਰ ਪਨੀਰ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਜਿਹੜਾ ਤੁਸੀਂ Halwai style matar paneer gravy ਵਾਲਾ ਘਰੇ ਬਣਾ ਸਕਦੇ ਹੋ। ਠੀਕ ਹੈ ਜੀ, ਕਲਰ ਚੈੱਕ ਕਰੋ ਸਬਜ਼ੀ ਦਾ ਤੁਸੀਂ। ਮੈਂ ਕਹਿੰਦਾ ਇਸ ਤਰੀਕੇ ਨਾਲ ਮਟਰ ਪਨੀਰ ਬਣਾ ਕੇ ਖਾਓਗੇ, ਉਂਗਲੀਆਂ ਚੱਟਦੇ ਰਹਿ ਜਾਓਗੇ, ਨਜ਼ਾਰਾ ਆ ਜਾਊਗਾ। ਤੇ ਲਓ ਜੀ, ਇਹਨੂੰ 2-4 ਮਿੰਟ ਆਪਾਂ ਹੋਰ ਪਕਾ ਲੈਂਦੇ ਹਾਂ ਮੀਡੀਅਮ ਸੇਕ ਤੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ ਇਹਨੂੰ ਸਰਵ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਆਹ ਦੇਖੋ ਕਿੰਨਾ ਵਧੀਆ ਬਣ ਕੇ ਇਹ ਤਿਆਰ ਹੋਇਆ। ਤੁਸੀਂ ਕਲਰ ਚੈੱਕ ਕਰੋ, ਨਾਲੇ ਗ੍ਰੇਵੀ ਚੈੱਕ ਕਰੋ। ਤੇ ਲਓ ਜੀ, ਹੁਣ ਗੈਸ ਕਰਦੇ ਹਾਂ ਆਪਾਂ ਬੰਦ, ਤੇ ਨਾਲੇ ਪਾਉਂਦੇ ਹਾਂ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ, ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਸਰਵ ਕਰਕੇ। ਤੇ ਹੁਣ ਆਪਾਂ ਇਹਨੂੰ 10-15 ਮਿੰਟ ਵਾਸਤੇ ਢੱਕ ਕੇ ਛੱਡ ਦੂੰਗੇ। ਤੇ ਲਓ ਜੀ, 10-15 ਮਿੰਟ ਵਾਸਤੇ ਆਪਾਂ ਇਹਨੂੰ ਰੱਖ ਦਿੰਦੇ ਹਾਂ। ਤੇ ਲਓ ਜੀ, ਮਟਰ ਪਨੀਰ ਰੈਡੀ ਹੈ ਜੀ। ਹੁਣ ਕੱਢਦੇ ਹਾਂ ਆਪਾਂ ਇਹਨੂੰ ਪਲੇਟ ਦੇ ਵਿੱਚ। ਠੀਕ ਹੈ ਜੀ, ਆਹ ਲਓ ਜੀ, ਕਲਰ ਚੈੱਕ ਕਰੋ ਸਬਜ਼ੀ ਦਾ ਤੁਸੀਂ। ਤੇ ਲਓ ਜੀ, ਚੈੱਕ ਕਰੋ ਫਿਰ ਸਬਜ਼ੀ ਮਟਰ ਪਨੀਰ ਦੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।